ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਬਲੌਗ ਦੀ ਜਿਹੜੀ ਸਟਾਰਟਿੰਗ ਕੀਤੀ ਆ, ਉਹ ਕੀਤੀ ਆ ਗੁਰੂ ਘਰ ਰਾੜਾਸਾਹਿਬ ਤੋਂ। ਲੋ ਜੀ, ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰ ਲਓ। ਸਾਡੇ ਗੁਰੂ ਘਰ ਦਾ ਨਾ ਬਾਹਰਲੇ ਪਾਸੇ ਕਾਫੀ ਕੰਮ ਚੱਲ ਰਿਹਾ ਵਾ, ਉੱਥੋਂ ਸਾਤੋਂ ਵੀਡੀਓ ਨਹੀਂ ਬਣਾਈ ਗਈ ਹੈਗੀ ਗੀ। ਤੇ ਇੱਕ ਨਾ ਮੀਂਹ ਕਾਫੀ ਪੈ ਰਿਹਾ ਸੀਗਾ, ਤਾਂ ਕਰਕੇ ਨਾ ਵੀਡੀਓ ਸ਼ੂਟ ਨਹੀਂ ਹੋ ਰਹੀ ਸੀਗੀ ਸਮਾਰ ਕੇ।
ਠਾਕੀ ਸੱਚ ਬੋਲ ਆਪ ਲਾਏ ਦੋਸੀ ਤੇ ਨਾਵਣ ਪੁਸਤਕ ਧਾਰ ਹਰ ਧਰਮ ਪਿਆਰ ਨਾਮ ਨਾ ਵਿਸਰੈ ਕੇਲੇ ਗੁਰ ਕਰਤਾਰ। ਸ੍ਰੀ ਰਾਗ ਮਹਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ ਪਾਈਐ ਸੋਈ ਗਿਆਨ, ਮਨ ਦੀਜੈ ਮੁਖ ਪਾਈ ਬਾਪੜੈ ਪਾਈਐ ਸ਼ਬਦ ਪਿਆਰ, ਮੁਖ ਪਦਾਰਥ ਪਾਈਐ ਅਗਲ ਵੇਖਣ ਹਾਰ। ਭਾਈ ਰੇ ਕੋਈ ਰਹਾਉ। ਗਿਆਨ ਧਿਆਨ ਤੁਨ ਜਾਣੀਐ, ਕਥ ਕਹਾਵੈ ਸੋਈ। ਸਤਲਿਉ ਬਿਰਖ ਸੁਹਾ ਹਰੀਆ ਲਾਲ, ਸਾਵ ਘਨੇਰੀ ਹੋਈ। ਲਾਲਚ ਵੇਖਨ ਮਨ ਕੀ, ਗੁਰ ਭੰਡਾਰੈ ਸੋਏ। ਗੁਰ ਭੰਡਾਰੈ ਪਾਈਐ, ਨਿਰਮਲ ਨਾਮ ਪਿਆਰ। ਸਾਚੋ ਵਖਰ ਸੱਚੀਐ, ਕੂੜੈ ਕਰਮ ਅਪਾਰ। ਮੁਕਤਾ ਜਲ ਬਲੋ ਲੋਭ ਜਲੋ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ। ਸ੍ਰੀ ਰਾਗ ਮਹੱਲਾ ਪਹਿਲਾ। ਰੇਵਣ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ। ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਸਨੇਹ। ਬਿਨ ਜਲ ਮਰਨ ਤਨੇਹ। ਮਨੇ ਕਿਉ ਛੂਟਹੁ ਬਿਨ ਪਿਆਰ। ਕਿਆ ਮਿਲੀਐ ਸ਼ਬਦ ਮਿਲੈ ਪਤਿਆਏ। ਮਨ ਮੁਖ ਸੋਝੀ ਨਾ ਪਵੈ, ਵਿਛੜ ਚੋਟਾ ਖਾਏ। ਨਾਨਕ ਦਰ ਘਰ ਏਕ ਹੈ, ਅਵਰ ਨਾ ਸੋਝੀ ਬੂਝੀ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਭੂਲੈ ਭੁਲਾਈਐ, ਭੂਲੀ ਠੌਰ ਨਾ ਕਾਏ। ਗੁਰ ਬਿਨ ਘੋਰ ਦੁਹਾਗਨੀ, ਨਾ ਤੇਰ ਅੰਤ ਸਮਾਏ। ਰਹਾਉ। ਭੂਲੀ ਫਿਰੈ ਰਤੰਤਰੀ, ਭੂਲੀ ਗ੍ਰਹਿ ਤਜ ਜਾਏ।
ਇੱਧਰ ਹੋ ਗਈ ਮਾੜੇ।
ਭੂਲੀ ਡੂੰਗਰ ਥਲ ਚੜੈ ਭਰਮੈ ਮਨ ਡੋਲਾਏ। ਤਰੋਗ ਸੁਨੀ।
ਖੰਨੇ ਨੂੰ ਜਾਂਦੇ ਜਿਹੜਾ ਕਿਹੜਾ ਗੁਰਦੁਆਰਾ ਉਹ ਮੰਜੀ ਸਾਹਿਬ, ਉੱਥੇ ਦੇਖਣੇ ਵਾਲੀ ਆ।
ਫਿਰ ਆਪਾਂ ਘਰੇ ਜਾ ਕੇ ਲਾ ਲਾਂਗੇ ਵੀ, ਠੀਕ ਆ।
ਲੋ ਜੀ, ਗੁਰੂ ਘਰ ਦੇ ਵਿੱਚ ਹੁਣ ਮੱਥਾ ਟੇਕਣ ਤੋਂ ਬਾਅਦ ਅਸੀਂ ਹੁਣ ਲੰਗਰ ਹਾਲ ਦੇ ਵੱਲ ਨੂੰ ਜਾ ਰਹੇ ਸੀਗੇ ਤੇ ਇੱਥੇ ਮੇਰੇ ਮਨ ਦੇ ਵਿੱਚ ਇੱਛਾ ਸੀਗੀ ਕਿ ਜ਼ਰੂਰ ਹੈ ਨਾ ਚਾਹ ਦਾ ਲੰਗਰ ਛਕਿਆ ਜਾਵੇ। ਤੇ ਹਲਕੀ ਹਲਕੀ ਜਿਹੀ ਧੁੱਪ ਹੋਈ ਹੋਈ ਸੀਗੀ ਤੇ ਪਰ ਬੱਦਲ ਉਵੇਂ ਹੋਏ ਹੋਏ ਸੀਗੇ ਤੇ ਇਹ ਤੋਂ ਬਾਅਦ ਨਾ ਮੀਂਹ ਪੈ ਗਿਆ ਸੀਗਾ। ਪਰ ਹੈ ਨਾ ਮੀਂਹ ਹਟਣ ਦੇ ਕਰਕੇ ਸਭ ਤੋਂ ਵੱਧ ਵਧੀਆ ਇਹ ਹੋ ਗਿਆ ਸੀ ਕਿ ਹੈ ਨਾ ਤੁਰਨਾ ਸੌਖਾ ਹੋ ਗਿਆ ਸੀ। ਲੋ ਜੀ, ਇੱਥੇ ਆਪਾਂ ਚਾਹ ਦਾ ਲੰਗਰ ਸੀਗਾ ਜਿਹੜਾ ਛਕ ਲਿਆ ਸੀਗਾ ਤੇ ਲੰਗਰ ਹਾਲ ਤੋਂ ਆ ਗਏ ਸੀ ਬਾਹਰ। ਮੌਸਮ ਬਹੁਤ ਜ਼ਿਆਦਾ ਵਧੀਆ ਸੀ ਤੇ ਹਵਾ ਵੀ ਬਹੁਤ ਵਧੀਆ ਚੱਲ ਰਹੀ ਸੀਗੀ। ਭਾਵੇਂ ਕਿ ਇਹ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸਟਾਰਟ ਹੋ ਗਿਆ ਸੀਗਾ, ਪਰ ਬਹੁਤ ਜ਼ਿਆਦਾ ਵਧੀਆ ਮੌਸਮ ਰਿਹਾ ਜਦੋਂ ਤੱਕ।
ਇੱਧਰ ਦੇਖਦੇ ਆ, ਮੈਨੂੰ ਲੱਗਦਾ ਹਾਲੇ ਤਾਂ ਅੰਦਰ ਬਣੀ ਜਾਂਦਾ ਗੁਰੂ ਘਰ ਬਣੀ।
ਲੋ ਜੀ, ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਘਰ ਲਈ ਵਾਪਸ ਚੱਲੇ ਹਾਂ।
ਲਓ ਜੀ, ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਐਂਬੂਲੈਂਸ
ਐਂਬੂਲੈਂਸ ਵੀ ਖੜੀ ਹੁੰਦੀ ਹੈ ਨਾ ਪੱਕੀ ਗੁਰੂ ਘਰ। ਇੱਧਰ ਉੱਧਰ ਹਸਪੀਟਲ ਆ ਇੱਕ, ਮੈਨੂੰ ਲੱਗਦਾ ਇੱਥੇ ਕੋਈ ਨਾ ਉਹ ਆ, ਇਹ ਤਾਂ ਸਰਵਿਸ ਸਟੇਸ਼ਨ ਆ। ਇੱਕ ਮੱਖੀ ਵੜ ਗਈ ਅੰਦਰ। ਚੱਲ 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 ਬਾਹਰ, ਚੱਲ ਚੱਲ ਚੱਲ, ਭੱਜ ਭੱਜ ਭੱਜ।
ਮੱਖੀਆਂ ਜੁੰਝਣ ਲੱਗੇ ਹੋਏ ਆ।
ਵੜ ਗਈ ਜਿੱਥੇ ਇੱਕ।
ਚਲੋ।
ਦਸ ਆ ਗਈ। ਵਾਹ ਬਈ ਵਾਹ, ਵਾਹ ਬਈ ਵਾਹ।
ਕਿਹੜੇ ਟਾਈਮ ਦੀ ਐਕਸਰਸਾਈਜ਼ ਚਾਲੂ ਹੋ ਗਈ?
ਮੈਂ ਉੱਠ ਕੇ ਹਟਿਆ ਸੀ।
ਸੌਣ ਉੱਠ ਗਏ। ਲੈ ਚਲੋ ਜੀ।
ਨੀਂਦ ਜਿਹੀ ਆ ਗਈ ਕਰਕੇ।
ਬਾਅਦ ਸੌਂ ਸੂੰ ਕੇ ਤੇ ਵਧੀਆ ਹੋ ਗਿਆ ਸੀ ਮੌਸਮ, ਧੁੱਪ ਜਿਹੀ ਵੀ ਨਿਕਲ ਆਈ ਸੀਗੀ, ਪਰ ਹੁਣ ਮੌਸਮ ਠੰਡਾ ਵਾ ਹਨਾ।
ਹੁਣ ਠੰਡਾ, ਆਪਾਂ ਚੱਲਦੇ ਆ ਸੈਰ ਕਰਨ।
ਹੁਣ ਮੌਸਮ ਠੰਡਾ ਹੋਇਆ ਵਾ। ਤੇ ਹਾਂ, ਚੱਲ ਇਹਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦੇ ਹੁੰਦੇ। ਚਲੋ ਵੈਸੇ ਤਾਂ ਰਾਹਤ ਮਿਲ ਜਾਂਦੀ ਹੈ ਗਰਮੀ ਤੋਂ, ਵੈਸੇ ਨਾ ਗੰਦ ਬਹੁਤ ਜ਼ਿਆਦਾ ਪਾ ਦਿੰਦੇ।
ਉਹ ਤਾਂ ਤੈਨੂੰ ਪਤਾ ਨਹੀਂ ਮੀਂਹ ਨਾ।
ਹਨੇਰੀ ਜਿਹੀ ਨੀ ਚੱਲੀ ਹੈਗੀ ਰਾਤ, ਉਹਦੀ ਕਿਣ ਮਿਣ ਦੀਆਂ ਕਣੀਆਂ ਜਿਹੀਆਂ। ਇੱਥੇ ਸੀਟ ਤੇ ਵੀ ਉਹ ਪੈ ਗਿਆ, ਤੇ ਗਰਦਾ ਜਿਹਾ ਹੋ ਗਿਆ। ਲੱਗਦਾ ਐਤਕੀ ਆਪਾਂ ਨੂੰ ਇੱਥੇ ਵੀ ਪਰਦਾ ਲਾਉਣਾ ਪੈਣਾ ਵਾ, ਕਿਉਂਕਿ ਧੁੱਪ ਗਾਹਾਂ ਜਾਣ ਲੱਗ ਜਾਂਦੀ ਆ ਇੱਧਰ ਨੂੰ ਹਨਾ।
ਹਾਂ, ਆਪਾਂ ਅੰਦਰ ਲੈ ਤਾਂ
ਅਸੀਂ ਲਿਆ ਕੇ ਰੱਖਿਆ ਪਿਆ, ਪਰ ਅਸੀਂ ਲਾਇਆ ਨੀ, ਲਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ ਗਾ ਸਾਡਾ।
ਲਾਇਆ ਹੁਣ ਲਾਵਾਂਗੇ ਫਿਰ।
ਫਿਰ ਧੁੱਪ ਨਹੀਂ ਆਉਂਦੀ ਹੈਗੀ, ਨਹੀਂ ਹੈਗੀ ਧੁੱਪ ਚਲੀ ਜਾਂਦੀ ਹੈ, ਗੱਡੀ ਨੂੰ ਵੀ ਆ ਜਾਂਦੀ ਸੀਗੀ। ਤੇ ਇੱਧਰ ਵੀ ਵਧੀਆ ਹੋ ਜਾਊਗਾ ਲਾ ਕੇ।
ਹੂੰ ਹਨਾ।
ਉੱਪਰ ਵੀ ਕੋਠੇ ਤੇ ਵੀ ਗੰਦ ਪੈ ਗਿਆ ਹੁਣ ਅੱਜ।
ਹੂੰ।
ਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਨ ਲੱਗੇ ਹਾਂ ਐਂਡ। ਤੁਹਾਨੂੰ ਅੱਜ ਦਾ ਇਹ ਬਲੌਗ ਸਾਡਾ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ।